ਤੇਰੇ ਦਰ ਤੇ ਨਿਮਾਣੇ ਆਏ ਹਾਂ, ਤੇਰੇ ਦਰ ਤੇ ਨਿਮਾਣੇ ਆਏ ਹਾਂ, ਸਾਡੀ ਸੁਣੋ ਫਰਿਆਦ ਦਾਤਿਆ। ਦੇ ਕੇ ਨਾਮ ਦਾਨ ਸੇਵਾ ਬੰਦਗੀ ਪੂਰੀ ਕਰ ਦੇ ਮੁਰਾਦ ਦਾਤਿਆ। ਦੇ ਕੇ ਨਾਮ ਦਾਨ ਸੇਵਾ ਬੰਦਗੀ ਪੂਰੀ ਕਰ ਦੇ ਮੁਰਾਦ ਦਾਤਿਆ। ਜੂਨੀ ਉੱਤਮ ਚੁਰਾਸੀ ਲੱਖ ਚੋਂ ਜਾਮਾ ਦਿੱਤਾ ਇਨਸਾਨੀ ਸਾਨੂੰ।
ਲਾਹ ਜ਼ਿੰਦਗੀ ਦਾ ਕਿਵੇਂ ਖੱਟਣਾ, ਪਤਾ ਲੱਗੇ ਲਾਭ ਹਾਨੀ ਸਾਨੂੰ।
ਜੂਨੀ ਉੱਤਮ ਚੁਰਾਸੀ ਲੱਖ ਚੋਂ ਜਾਮਾ ਦਿੱਤਾ ਇਨਸਾਨੀ ਸਾਨੂੰ।
ਲਾਹ ਜ਼ਿੰਦਗੀ ਦਾ ਕਿਵੇਂ ਖੱਟਣਾ, ਪਤਾ ਲੱਗੇ ਲਾਭ ਹਾਨੀ ਸਾਨੂੰ।
ਨਾਮਦਾਨ ਵਾਲਾ ਰੰਗ ਚਾੜ ਦੇ, ਨਾਮਦਾਨ ਵਾਲਾ ਰੰਗ ਚਾੜ ਦੇ, ਮਨ ਰਹੇ ਵਿਸਮਾਰ ਦਾਤਿਆ। ਦੇ ਕੇ ਨਾਮਦਾਨ ਸੇਵਾ ਬੰਦਗੀ ਪੂਰੀ ਕਰ ਦੇ ਮੁਰਾਦ ਦਾਤਿਆ। ਦੇ ਕੇ ਨਾਮਦਾਨ ਸੇਵਾ ਬੰਦਗੀ ਪੂਰੀ ਕਰ ਦੇ ਮੁਰਾਦ ਦਾਤਿਆ। ਅਸੀਂ ਪਾਪੀ ਤੇ ਭੁੱਲਣ ਹਾਰ ਹਾਂ, ਤੂੰ ਹੈ ਬਖਸ਼ਣ ਹਾਰ ਪਾਤਸ਼ਾਹ।
ਤੇਰੇ ਹੁਕਮ ਦੇ ਵਿੱਚ ਚੱਲਦਾ ਇਹ ਸਾਰਾ ਸੰਸਾਰ ਪਾਤਸ਼ਾਹ।
ਅਸੀਂ ਪਾਪੀ ਤੇ ਭੁੱਲਣ ਹਾਰ ਹਾਂ, ਤੂੰ ਹੈ ਬਖਸ਼ਣ ਹਾਰ ਪਾਤਸ਼ਾਹ।
ਤੇਰੇ ਹੁਕਮ ਦੇ ਵਿੱਚ ਚੱਲਦਾ ਇਹ ਸਾਰਾ ਸੰਸਾਰ ਪਾਤਸ਼ਾਹ।
ਕਰ ਮਿਹਰ ਬਖਸ਼ ਸਾਨੂੰ, ਕਰ ਮਿਹਰ ਬਖਸ਼ ਸਾਨੂੰ, ਨਾਮ ਰਸ ਦਾ ਸਵਾਦ ਦਾਤਿਆ।
ਦੇ ਕੇ ਨਾਮ ਦਾਨ ਸੇਵਾ ਬੰਦਗੀ ਪੂਰੀ ਕਰ ਦੇ ਮੁਰਾਦ ਦਾਤਿਆ।
ਦੇ ਕੇ ਨਾਮ ਦਾਨ ਸੇਵਾ ਬੰਦਗੀ ਪੂਰੀ ਕਰ ਦੇ ਮੁਰਾਦ ਦਾਤਿਆ। ਮਨੋਂ ਤੂੰ ਹੀ ਤਾਂ ਦਵੈਸ਼ ਮੁੱਕ ਜਾ, ਸਭ ਵਿੱਚ ਤੇਰਾ ਨੂਰ ਤੱਕੀਏ।
ਅੱਖਾਂ ਖੋਲ ਕੇ ਜਦੋਂ ਵੀ ਤੱਕੀਏ, ਤੈਨੂੰ ਹਾਜ਼ਰਾ ਹਜ਼ੂਰ ਤੱਕੀਏ।
ਮਨੋਂ ਤੂੰ ਹੀ ਤਾਂ ਦਵੈਸ਼ ਮੁੱਕ ਜਾ, ਸਭ ਵਿੱਚ ਤੇਰਾ ਨੂਰ ਤੱਕੀਏ।
ਅੱਖਾਂ ਖੋਲ ਕੇ ਜਦੋਂ ਵੀ ਤੱਕੀਏ, ਤੈਨੂੰ ਹਾਜ਼ਰਾ ਹਜ਼ੂਰ ਤੱਕੀਏ।
ਹਰ ਸਾਹ ਦੇ ਨਾਲ ਜਾਪ ਕਰੀਏ, ਹਰ ਸਾਹ ਦੇ ਨਾਲ ਜਾਪ ਕਰੀਏ, ਬਸ ਆਵੇ ਤੂੰ ਹੀ ਯਾਦ ਦਾਤਿਆ।
ਦੇ ਕੇ ਨਾਮ ਦਾਨ ਸੇਵਾ ਬੰਦਗੀ ਪੂਰੀ ਕਰ ਦੇ ਮੁਰਾਦ ਦਾਤਿਆ।
ਦੇ ਕੇ ਨਾਮ ਦਾਨ ਸੇਵਾ ਬੰਦਗੀ ਪੂਰੀ ਕਰ ਦੇ ਮੁਰਾਦ ਦਾਤਿਆ। ਕਰ ਬੇਨਤੀ ਪਮੱਤੀ ਹੱਥ ਜੋੜ, ਨਿਗਾਹ ਰਹਿਮਤਾਂ ਦੀ ਪਾ ਦਿਓ ਹਜ਼ੂਰ।
ਸ਼ੇਰ ਮੱਖਣ ਨਜ਼ਰ ਆਖਦੇ, ਸਾਡਾ ਬੇੜਾ ਬੰਨੇ ਲਾ ਦਿਓ ਹਜ਼ੂਰ।
ਕਰ ਬੇਨਤੀ ਪਮੱਤੀ ਹੱਥ ਜੋੜ, ਨਿਗਾਹ ਰਹਿਮਤਾਂ ਦੀ ਪਾ ਦਿਓ ਹਜ਼ੂਰ।
ਸ਼ੇਰ ਮੱਖਣ ਸੁੰਮਣ ਆਖਦੇ, ਸਾਡਾ ਬੇੜਾ ਬੰਨੇ ਲਾ ਦਿਓ ਹਜ਼ੂਰ।
ਰਹੇ ਕੰਨਾਂ ਵਿੱਚ ਰਸ ਘੋਲਦਾ, ਰਹੇ ਕੰਨਾਂ ਵਿੱਚ ਰਸ ਘੋਲਦਾ, ਤੇਰਾ ਅਨਹਦ ਨਾਦ ਦਾਤਿਆ।
ਦੇ ਕੇ ਨਾਮ ਦਾਨ ਸੇਵਾ ਬੰਦਗੀ ਪੂਰੀ ਕਰ ਦੇ ਮੁਰਾਦ ਦਾਤਿਆ।
ਦੇ ਕੇ ਨਾਮ ਦਾਨ ਸੇਵਾ ਬੰਦਗੀ ਪੂਰੀ ਕਰ ਦੇ ਮੁਰਾਦ ਦਾਤਿਆ। ਦੇ ਕੇ ਨਾਮ ਦਾਨ ਸੇਵਾ।
ਬੰਦਗੀ ਪੂਰੀ ਕਰਦੇ ਮੁਰਾਦ ਦਾਤਿਆ। ਹੋ ਹੋ।
ਤੇਰੀ ਪਨਹ ਖੁਦਾਏ ਤੂੰ ਬਖਸ਼ੰਦਗੀ, ਸ਼ੇਖ ਫਰੀਦਾ ਖੈਰ ਦੀਜੈ ਬੰਦਗੀ। ਪਰਮ ਪੂਜਯ ਪਾਕ ਹਜ਼ੂਰ ਅਨਵਰ ਵਾਲੀ ਕੁਲ ਆਲਮ ਪਤਤ ਪਾਵਨ ਕਿਰਪਾ ਨਿਧਾਨ ਸਾਹਿਬ ਸੁਹਾਵਾ ਸਰਵਰੇ ਕਾਇਨਾਤ ਹਾਜ਼ਰਾ ਹਜ਼ੂਰ ਜ਼ਾਹਿਰਾ ਜ਼ਹੂਰ ਸਰਬ ਕਲਾ ਭਰਪੂਰ ਤਖਤ ਚਵਰ ਛਤਰ ਦੇ ਮਾਲਕ ਜੁਗੋ ਜੁਗ ਅਟਲ ਸਤਿਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਮੁਕੱਦਸ ਤੇ ਮੁਤਬਰਕ ਚਰਨਾਂ 'ਚ ਸੰਗਤ ਰੂਪ ਵਿੱਚ ਸਜ ਬੈਠੇ ਸਤਸੰਗੀ ਜਨੋਂ ਸਮਾਂ ਮਿਲਿਆ ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਖਲੋ ਕੇ ਆਪ ਰੱਬ ਵਰਗੀਆਂ ਸੰਗਤਾਂ ਦੇ ਨਾਲ ਕੁਝ ਸਮੇਂ ਵਾਸਤੇ ਗੁਰਮਤਿ ਵਿਚਾਰਾਂ ਅਤੇ ਜੂਨ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਨੂੰ ਖਰਾਜੇ ਅਕੀਦਤ ਪੇਸ਼ ਕਰਾਂ। ਪੇਸ਼ ਦਰ ਇਸ ਤੋਂ ਕਿ ਮੈਂ ਆਪਣੇ ਵਿਚਾਰ ਆਰੰਭਾਂ, ਪਹਿਲਾਂ ਕਲਗੀਧਰ ਪਾਤਸ਼ਾਹ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਫਤਿਹ ਗਜਾ ਲਈ। ਬੇਨਤੀ ਕਰ ਰਹੇ ਸਨ ਸਾਥੀ ਕਿ ਸੱਚੇ ਪਾਤਸ਼ਾਹ ਸਾਨੂੰ ਨਾਮ, ਦਾਨ, ਸੇਵਾ ਅਤੇ ਬੰਦਗੀ ਦੀ ਦਾਤ ਬਖਸ਼ਿਸ਼ ਕਰੋ। ਜਦੋਂ ਅਸੀਂ ਨਾਮ ਜਪਾਂਗੇ, ਜਦੋਂ ਬੰਦਗੀ ਕਰਾਂਗੇ, ਜਦੋਂ ਭਗਤੀ ਕਰਾਂਗੇ, ਸਾਡਾ ਧਿਆਨ ਗੁਰੂ ਵਾਲੇ ਪਾਸੇ ਜੁੜ ਜਾਏਗਾ। ਲੇਕਿਨ ਜੇ ਨਾ ਬੰਦਗੀ ਕਰਾਂਗੇ, ਜੇ ਨਾਮ ਨਾਲ ਨਾ ਜੁੜਾਂਗੇ, ਅਸੀਂ ਦੁਬਿਧਾ ਵਿੱਚ ਫਸਦੇ ਰਹਾਂਗੇ। ਸਾਡੇ ਕੋਲੋਂ ਨਾ ਗੁਰੂ ਵਾਲਾ ਪਾਸਾ ਨਿਭੇਗਾ, ਨਾ ਦੁਨਿਆਵੀ ਪਾਸਾ ਨਿਭੇਗਾ। ਮੈਂ ਇੱਕ ਛੋਟੀ ਜਿਹੀ ਗੱਲ ਕਹਿ ਕੇ ਫਤਿਹ ਅਰਜ਼ ਕਰਨ ਲੱਗਾ। ਤੁਸਾਂ ਨੇ ਇੱਕ ਨਾਂ ਸੁਣਿਆ ਹੋਵੇਗਾ, ਤੁਲਸੀਦਾਸ। ਉਹ ਤੁਲਸੀਦਾਸ ਕਹਿੰਦੇ ਨੇ ਜਿਹਨੇ ਰਮਾਇਣ ਦੀ ਰਚਨਾ ਕੀਤੀ ਹੈ। ਉਹ ਤੁਲਸੀਦਾਸ ਜਿਹੜਾ ਜ਼ਾਤ ਕਰਕੇ ਜਿਹਦਾ ਜਨਮ ਬ੍ਰਾਹਮਣਾਂ ਦੇ ਘਰ ਵਿੱਚ ਹੋਇਆ ਤੇ ਬ੍ਰਾਹਮਣ ਨੇ ਆਪਣੇ ਆਪ ਨੂੰ ਬਹੁਤ ਸ੍ਰੇਸ਼ਟ ਮੰਨਿਆ। ਇੱਕ ਬ੍ਰਾਹਮਣ ਹੋਇਆ, ਉਹਦਾ ਨਾਂ ਹੈ ਮੰਨੂ। ਉਹੀ ਮੰਨੂ ਜਿਹਨੇ ਮੰਨੂ ਸਿਮਰਤੀ ਲਿਖੀ ਹੈ। ਉਹਨੇ ਵਿਧੀ ਵਿਧਾਨ ਲਿਖਦਿਆਂ ਉਹ ਕਹਿੰਦਾ ਅਸੀਂ ਸਭ ਤੋਂ ਉੱਚੇ ਹਾਂ, ਦੂਜੇ ਨੰਬਰ ਤੇ ਛੱਤਰੀ ਜਿਹਨੂੰ ਖੱਤਰੀ ਆਖਦੇ ਹਾਂ, ਤੀਜੇ ਨੰਬਰ ਤੇ ਵੈਸ਼ ਤੇ ਚੌਥੇ ਨੰਬਰ ਤੇ ਸ਼ੂਦਰ। ਹੈ ਇੱਕੋ ਮਨੁੱਖਤਾ, ਲੇਕਿਨ ਬ੍ਰਾਹਮਣ ਨੇ ਕਤਲ ਕਰ ਦਿੱਤਾ। ਖੈਰ, ਮੈਂ ਗੱਲ ਕਰਦਾ ਤੁਲਸੀਦਾਸ ਦੀ।
ਆ ਰਿਹਾ ਇੱਕ ਤੰਗ ਜਿਹੀ ਗਲੀ ਵਿੱਚ, ਧਿਆਨ ਗੁਰੂ ਵਾਲੇ ਪਾਸੇ ਲੱਗ ਜਾਏ ਸਾਡਾ, ਮੈਂ ਮੇਰੇ ਕਹਿਣ ਦਾ ਪ੍ਰਕਰਨ ਇਹ ਹੈ। ਆ ਰਿਹਾ ਤੰਗ ਜਿਹੀ ਗਲੀ ਵਿੱਚ, ਤੁਲਸੀਦਾਸ ਨੇ ਕੀ ਵੇਖਿਆ, ਸਾਹਮਣੇ ਇੱਕ ਵੱਡੀ ਉਮਰ ਦੀ ਔਰਤ ਬਿਰਧ ਮਾਂ ਆ ਰਹੀ ਏ, ਉਹਦੇ ਸਿਰ ਤੇ ਗੋਹੇ ਕੂੜੇ ਦਾ ਟੋਕਰਾ ਚੁੱਕਿਆ ਹੋਇਆ। ਉਹ ਲੋਕਾਂ ਦੇ ਘਰਾਂ ਵਿੱਚ ਕੰਮਕਾਰ ਕਰਦੀ ਏ, ਗਰੀਬ ਪਰਿਵਾਰ ਨਾਲ ਤਾਲੁਕਾਤ ਰੱਖਦੀ ਏ, ਉਸ ਪਰਿਵਾਰ ਨਾਲ ਤਾਲੁਕਾਤ ਰੱਖਦੀ ਏ ਜਿਹਨੂੰ ਬ੍ਰਾਹਮਣ ਸ਼ੂਦਰ ਆਖਦਾ ਹੈ। ਹੁਣ ਕਾਹਲ ਕਦਮੀ ਨਾਲ ਤੁਰਿਆ ਜਾ ਰਿਹਾ ਤੁਲਸੀਦਾਸ, ਲੇਕਿਨ ਜਿਹੜੀ ਸਾਹਮਣੇ ਮਾਂ ਆ ਰਹੀ ਏ ਉਹਨੇ ਵੇਖਿਆ ਉਹ ਬ੍ਰਾਹਮਣ ਆ ਰਿਹਾ, ਕਿਉਂਕਿ ਬ੍ਰਾਹਮਣ ਨੇ ਇਹ ਗੱਲ ਪ੍ਰਚਲਿਤ ਕਰ ਦਿੱਤੀ ਸੀ, ਜੇ ਕਿਸੇ ਸ਼ੂਦਰ ਦਾ ਪਰਛਾਵਾਂ ਬ੍ਰਾਹਮਣ ਤੇ ਪੈ ਗਿਆ, ਬ੍ਰਾਹਮਣ ਪਿੱਟਿਆ ਜਾਏਗਾ ਪਰਛਾਵਾਂ ਪੈਣ ਨਾਲ, ਤੇ ਇਹਦਾ ਦੋਸ਼, ਇਹਦਾ ਪਾਪ ਉਹ ਸ਼ੂਦਰ ਨੂੰ ਲੱਗੇਗਾ। ਉਹ ਮਾਂ ਨੇ ਇਸ ਡਰੋਂ ਉੱਚੀ ਆਵਾਜ਼ ਮਾਰ ਦਿੱਤੀ, ਆਖਣ ਲੱਗੀ, ਤੁਲਸੀਦਾਸ ਇੱਕ ਪਾਸੇ ਲੱਗ ਜਾਓ। ਮਾਂ ਦੇ ਕਹਿਣ ਦਾ ਭਾਵ ਤੇ ਇਹ ਸੀ ਨਾ ਵੀ ਤੂੰ ਗਲੀ ਤੰਗ ਹੈ, ਇੱਕ ਸਾਈਡ ਤੇ ਹੋ ਕੇ ਖਲੋ ਜਾ, ਮੈਂ ਲੰਘ ਜਾਵਾਂਗੀ। ਲੇਕਿਨ ਤੁਲਸੀਦਾਸ ਨੇ ਉਹਦੀ ਪਹਿਲੀ ਆਵਾਜ਼ ਨੂੰ ਸੁਣਿਆ ਨਾ। ਜਦੋਂ ਨੇੜੇ ਆਏ, ਮਾਂ ਨੇ ਉੱਚੀ ਆਵਾਜ਼ ਵਿੱਚ ਫਿਰ ਕਹਿ ਦਿੱਤਾ, ਤੁਲਸੀਦਾਸ ਇੱਕ ਪਾਸੇ ਲੱਗ ਜਾਓ, ਨਹੀਂ ਤੇ ਬਾਤ ਵਿਗੜ ਜਾਏਗੀ। ਜਦੋਂ ਦੂਜੀ ਵਾਰ ਤੁਲਸੀ ਦੇ ਤੁਲਸੀਦਾਸ ਦੇ ਕੰਨਾਂ ਵਿੱਚ ਇਹ ਆਵਾਜ਼ ਪਈ ਕਿ ਮਾਂ ਆਖਦੀ ਤੁਲਸੀਦਾਸ ਇੱਕ ਪਾਸੇ ਲੱਗ ਜਾਓ, ਸੀ ਬ੍ਰਾਹਮਣ, ਲੇਕਿਨ ਸ਼ੂਦਰ ਮਾਂ ਦੇ ਚਰਨਾਂ ਤੇ ਆਪਣਾ ਮਸਤਕ ਰੱਖ ਦਿੱਤਾ, ਮੱਥਾ ਟੇਕ ਦਿੱਤਾ। ਹੈਰਾਨ ਹੋ ਉੱਠੀ ਬਿਰਧ ਮਾਂ, ਆਖਣ ਲੱਗੀ, ਤੁਲਸੀਦਾਸ ਮੇਰੇ ਚਰਨਾਂ ਤੇ ਮੇਰੇ ਪੈਰਾਂ ਤੇ ਮੱਥਾ ਟੇਕਦਾ? ਕਹਿੰਦਾ, ਮਾਂ ਤੂੰ ਅੱਜ ਮੈਨੂੰ ਬਹੁਤ ਵੱਡਾ ਗਿਆਨ ਦੇ ਦਿੱਤਾ। ਉਹ ਕਹਿੰਦੀ, ਮੈਂ ਤੇ ਅਨਪੜ੍ਹ ਹਾਂ, ਮੈਂ ਤੇ ਅਣਜਾਣ ਹਾਂ, ਤੁਸੀਂ ਪੜ੍ਹੇ ਲਿਖੇ ਹੋ, ਤੁਸੀਂ ਬਹੁਤ ਵੱਡਾ ਗਿਆਨ ਰੱਖਦੇ ਹੋ, ਮੇਰੇ ਕੋਲੋਂ ਤੈਨੂੰ ਕੀ ਗਿਆਨ ਮਿਲ ਗਿਆ? ਗੌਰ ਨਾਲ ਸੁਣਿਓ ਗੱਲ। ਤੁਲਸੀਦਾਸ ਕਹਿੰਦਾ, ਮਾਂ ਤੂੰ ਆਵਾਜ਼ ਮਾਰ ਕੇ ਕਹਿ ਦਿੱਤਾ ਵੀ ਤੁਲਸੀਦਾਸ ਇੱਕ ਪਾਸੇ ਲੱਗ ਜਾਓ। ਮਾਂ ਅੱਜ ਤੱਕ ਮੈਂ ਇੱਕ ਪਾਸੇ ਲੱਗ ਨਹੀਂ ਸਕਿਆ, ਨਾ ਮੇਰੇ ਕੋਲੋਂ ਰੱਬ ਵਾਲੇ ਪਾਸੇ ਲੱਗ ਹੋਇਆ ਤੇ ਨਾ ਮੇਰੇ ਕੋਲੋਂ ਦੁਨੀਆਦਾਰੀ ਨਿਭੀ। ਮਾਂ ਤੂੰ ਬਚਨ ਕਰ ਦਿੱਤਾ ਵੀ ਇੱਕ ਪਾਸੇ ਲੱਗ ਜਾਓ। ਉਹ ਤੁਲਸੀਦਾਸ ਇੱਕ ਸ਼ੂਦਰ ਮਾਂ ਨੂੰ ਕਹਿੰਦਾ, ਅੱਜ ਤੋਂ ਬਾਅਦ ਯਤਨ ਕਰਾਂਗਾ ਇੱਕ ਪਾਸੇ ਲੱਗਾ ਤਾਂ ਕਿ ਮੇਰਾ ਜੀਵਨ ਸੌਰ ਜਾਏ। ਆਪਾਂ ਜਿੰਨੇ ਗੁਰੂ ਕੇ ਪਾਵਨ ਚਰਨਾਂ 'ਚ ਸਜ ਕੇ ਬੈਠੇ ਹਾਂ, ਆਪਾਂ ਇੱਕ ਪਾਸੇ ਲੱਗੇ ਬੈਠੇ ਹਾਂ ਗੁਰੂ ਕੇ ਪਾਵਨ ਚਰਨਾਂ 'ਚ। ਲੇਕਿਨ ਗੁਰੂ ਵਾਲੇ ਪਾਸੇ ਲੱਗ ਕੇ ਆਪਾਂ ਨੇ ਕਰਨਾ ਕੀ ਹੈ? ਤੁਸੀਂ ਸਰਵਣ ਕਰ ਰਹੇ ਸੋ, ਇੱਥੋਂ ਆ ਕੇ ਅਸੀਂ ਬੰਦਗੀ ਦੀ ਦਾਤ ਮੰਗਦੇ ਹਾਂ। ਤੇ ਬੰਦਗੀ ਕੀ ਹੈ? ਜਦੋਂ ਵਾਹਿਗੁਰੂ ਸ਼ਬਦ ਆਖਾਂਗੇ ਸਾਡੀ ਬੰਦਗੀ ਹੋ ਜਾਏਗੀ। ਮੈਂ ਆਪ ਜੀ ਦੇ ਪਾਵਨ ਚਰਨੀ ਦਸ਼ਮੇਸ਼ ਪਿਤਾ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਖਸ਼ਿਸ਼ ਕੀਤੀ ਫਤਿਹ ਅਰਜ਼ ਕਰਦਾ। ਫਤਿਹ ਵਿੱਚ ਦੋ ਵਾਰ ਵਾਹਿਗੁਰੂ ਸ਼ਬਦ ਆਖਿਆ ਜਾਏਗਾ। ਵਾਹਿਗੁਰੂ ਸ਼ਬਦ ਆਖਣਾ ਹੀ ਬੰਦਗੀ ਹੈ। ਕਰਿਓ ਕਿਰਪਾ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਚਰਨਾਂ 'ਚ ਆਪਣਾ ਮਸਤਕ ਝੁਕਾਓ, ਸ਼ਰਧਾ ਭਾਵਨਾ ਅਤੇ ਪਿਆਰ ਨਾਲ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।